ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪਾਂ ਜਾਣਦੇ ਹਾਂ ਵੀ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ, ਘਰਾਂ ਦੇ ਵਿੱਚ ਪਾਣੀ ਵੜਿਆ, ਘਰ ਪਾੜ ਗਏ, ਘਰ ਨੁਕਸਾਨੇ ਗਏ, ਜ਼ਮੀਨਾਂ ਖਰਾਬ ਹੋਈਆਂ। ਤੇ ਇੱਕ ਪਾਸੇ ਜਿੱਥੇ ਅੱਜ ਦੋ ਹਜ਼ਾਰ ਛੱਬੀ ਅ, ਨਵਾਂ ਸਾਲ ਚੜ੍ਹਿਆ, ਲੋਕ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਆ, ਤੇ ਯੂਨਾਈਟਿਡ ਸਿੱਖ ਦੀ ਟੀਮ ਉਹਨਾਂ ਪਰਿਵਾਰਾਂ ਦੀਆਂ ਖੁਸ਼ੀਆਂ ਦੇ ਵਿੱਚ ਇੱਕ ਪਰਉਪਕਾਰ ਬਣ ਕੇ ਉੱਭਰੀ ਏ, ਇੱਕ ਆਸ ਬਣ ਕੇ ਉੱਭਰੀ ਏ। ਜਿੱਦਾਂ ਅ, ਜਦੋਂ ਅਸੀਂ ਸਰਵੇ ਕੀਤਾ ਤੇ ਸਾਡੀ ਟੀਮ ਨੇ ਇੱਥੇ ਆ ਕੇ ਵੇਖਿਆ ਵੀ ਇਹਨਾਂ ਦਾ ਬੱਚਾ ਜਿਹੜਾ ਉਹ ਨੇਤਰਹੀਣ ਏ, ਪਰਿਵਾਰ ਦਾ ਜਿਹੜਾ ਗੁਜ਼ਾਰਾ ਏ ਉਹ ਵੀ ਬੜੀ ਮੁਸ਼ਕਲ ਨਾਲ ਚੱਲ ਰਿਹਾ। ਚਾਰ ਕੁ ਕਨਾਲਾਂ ਜ਼ਮੀਨ ਆ, ਉਹ ਵੀ ਜ਼ਮੀਨ ਜਿਹੜੀ ਗਹਿਣੇ ਪਈ ਹੋਈ ਏ। ਕੋਈ ਜੇ ਆਪਾਂ ਵੇਖੀਏ ਬਾਪੂ ਜੀ ਵੀ ਐਡੇ ਸਰੀਰਕ ਪੱਖੋਂ ਅ, ਤੰਦਰੁਸਤੀ ਨਹੀਂ ਹੈਗੀ ਵੀ ਜਿਹੜੇ ਕੰਮ ਕਾਰ ਕਰ ਸਕਦੇ ਆ। ਘਰ ਦੇ ਹਾਲਾਤ ਵੇਖੇ, ਘਰ ਦੇ ਵਿੱਚ ਤਰੇੜਾਂ ਆਈਆਂ ਹੋਈਆਂ। ਇਮੀਡੀਏਟਲੀ ਇਹਨਾਂ ਵੱਲੋਂ ਕਿਹਾ ਗਿਆ ਵੀ ਭਾਈ ਸਾਡਾ ਬੱਚਾ ਜਿਹੜਾ ਏ ਉਹ ਨੇਤਰਹੀਣ ਏ, ਉਹਦੀ ਨਿਗਾਹ ਨਹੀਂ ਹੈਗੀ ਤੇ ਜਦੋਂ ਅਸ- ਉਹਨੇ ਟੋਇਲਟ ਅਸੀਂ ਲੈ ਕੇ ਜਾਣਾ ਹੁੰਦਾ ਤੇ ਸਾਨੂੰ ਬੜੀਆਂ ਹੀ ਮੁਸ਼ਕਲਾਂ ਆਉਂਦੀਆਂ ਨੇ। ਤੇ ਟੀਮ ਵੱਲੋਂ ਇੱਕਦਮ ਹੀ ਫੈਸਲਾ ਲਿਆ ਗਿਆ ਤੇ ਇਹਨਾਂ ਦੇ ਜਿਹੜੀ ਬਾਥਰੂਮ ਦੀ ਸੇਵਾ ਸੇਵਾ ਹੈ ਉਹ ਯੂਨਾਈਟਿਡ ਸਿੱਖ ਦੀ ਟੀਮ ਵੱਲੋਂ ਲਗਭਗ ਜਿਹੜੀ ਉਹ ਛੱਤ ਪੈਣ ਵਾਲੀ ਰਹਿ ਗਈ ਏ, ਬਾਕੀ ਉਹ ਸਾਰੀ ਸੇਵਾ ਹੋ ਚੁੱਕੀ ਏ। ਇਹ ਸੇਵਾ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੋ ਰਹੀ ਹੈ। ਅਸੀਂ ਧੰਨਵਾਦੀ ਹਾਂ ਸੰਗਤਾਂ ਦੇ ਜਿਹੜੇ ਯੂਨਾਈਟਿਡ ਸਿੱਖ ਦੀ ਟੀਮ ਨੂੰ ਸਪੋਰਟ ਕਰਦੇ ਨੇ ਤੇ ਅਸੀਂ ਤਾਂ ਹੀ ਇਹਨਾਂ ਅ, ਸਿੰਘਾਂ ਤੱਕ ਪਹੁੰਚਦੇ ਹਾਂ। ਅਸੀਂ ਯ- ਮਲੇਸ਼ੀਆ ਦੀ ਸੰਗਤ ਦੇ ਅ, ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਸੇਵਾ ਲਈ, ਮਲੇਸ਼ੀਆ ਦੀ ਸੰਗਤ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਏ। ਨਾਲ ਸਾਡੇ ਉਹ ਪਰਿਵਾਰ ਨੇ ਤੇ ਅਸੀਂ ਵਧਾਈ ਦਿੰਦੇ ਹਾਂ ਅ, ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਵੀ ਨਵੇਂ ਸਾਲ ਦੀ ਆਪ ਜੀ ਬਹੁਤ ਬਹੁਤ ਵਧਾਈ ਹੋਵੇ।
ਵੇਖੋ ਜੀ, ਇਹ ਹੜ੍ਹਾਂ ਦੇ ਕਾਰਨ ਇਹ ਮੰਨ ਲਓ ਨੁਕਸਾਨ ਹੋਇਆ ਸੀ ਤੇ ਬਹੁਤ ਆ ਧੰਨਵਾਦ ਵੀਰਾਂ ਦੇ ਸਿੱਖ ਜਨਰੇਟਰ ਵਾਲਿਆਂ ਵੱਲੋਂ, ਤੇ ਬਹੁਤ ਇਹਨਾਂ ਸੇਵਾ 'ਚ ਕੀਤੀ ਆ ਤੇ ਹੁਣ ਵੀ ਆ ਬਾਥਰੂਮ ਉਹਨਾਂ ਨਾਲ ਕਰਤਾ ਤੇ ਹੁਣ ਸੱਤ ਪਾਉਣ ਵਾਲੀ ਰਹਿ ਗਈ ਆ, ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਉਹ ਜੀ ਇਹਦੀ ਨਿਗਾਹ ਨਹੀਂ ਹੈਗੀ ਬੱਚੇ ਦੀ, ਤੇ ਨਿਗਾਹ ਕਾਰਨ ਹੀ ਫਿਰ ਥੋੜ੍ਹਾ ਜਿਹਾ ਆਉਣਾ ਜਾਣਾ ਨੂੰ ਬਾਹਰ ਦੀ ਬੜੀ ਮੁਸ਼ਕਲ ਆ ਜਾਂਦੀ ਸੀ, ਆਹ ਲੱਤਾਂ ਲੁੱਤਾਂ ਵੀ ਛੁਲਾ ਲੈਂਦਾ ਸੀ ਤੇ ਡਿੱਗ ਡੁੱਗ ਪੈਂਦਾ ਸੀ। ਉਹਦੇ ਕਾਰਨ ਹੀ ਫਿਰ ਮੰਨ ਲਓ ਆਪਣੇ ਘਰ ਦੀ ਹਾਲਤ ਅਜੇ ਵੀ ਮੰਨ ਲਓ ਪ- ਘਰ ਘੁਰ ਪਾਟਾ ਪਿਆ ਏ। ਚਲੋ ਜਿੰਨਾ ਵੀ ਹੋ ਗਿਆ ਧੰਨਵਾਦ ਹੈ ਸੰਗਤਾਂ ਦੇ। ਹੈਂ।